ਇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਜੀ ਸਿੰਘਾਂ ਦੀ ਕੁਆਲਿਟੀ ਬਾਕੀ ਜਿਹੜਾ ਮੂਹਰ ਲੱਤਾਂ 'ਚ ਬਾਹੂ ਜਿਆ ਹੁੰਦਾਗਾ ਉਹ ਵੀ ਬਰੀਡ ਦੀ ਨਿਸ਼ਾਨੀ ਆਗੀ ਬਹੁਤ ਥੋੜਾ ਹਗਾ ਬਾਕੀ ਤੁਸੀਂ ਥਣ ਥਣ ਦੇਖ ਸਕਦੇ ਹੋ ਬਹੁਤ ਚੰਗੇ ਆ ਪਿੱਠ ਦੀ ਕੁਆਲਿਟੀ ਐ ਪਈ ਆ ਬਹੁਤ ਜਿਆਦਾ ਚੌੜੀ ਪਈ ਆ ਆੜਾ ਰੋੜਾ ਵੀ ਬਹੁਤ ਚੰਗਾ ਤੇ ਪਹਿਲਾਂ ਵਾਲੇ ਜੂਏ ਫਿਰ ਦੁੱਧ ਕਿੰਨਾ ਦਿੰਦਾ ਇਹਨੇ ਇਹਨੇ ਵਿੱਚ 14 ਤੋਂ 15 ਲੀਟਰ ਦਿੰਦਾ ਪਹਿਲੇ ਤੁਸੀਂ 14 ਤੋਂ ਤੇ ਇਸ ਵਾਰ ਕਿੰਨੀ ਉਮੀਦ ਆਗੀ ਅਈ ਤਾਂ ਜੀ 16 17 16 17 ਲੀਟਰ ਤੇ 18 ਤੱਕ ਵੀ ਮਿਲ ਰਹੀ ਹੈ 18 ਤੱਕ ਵੀ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਣਾ ਪਿੰਡ ਆਦਮਪੁਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਇਹ ਵਕਾਊ ਆ ਗਈ ਦੂਜਾ ਸੂਆ ਸੁਣਾਏ ਨੇ ਤੇ ਚੰਗੇ ਦੁੱਧ ਦੀ ਉਮੀਦ ਆ ਤੇ ਚੰਗਾ ਦੁੱਧ ਹੀ ਇਹਦਾ ਪਹਿਲੇ ਸੂਏ 'ਚ ਕੱਢਿਆ ਵਾਗਾ ਤੇ ਬਾਕੀ ਸੰਭੀ ਬਲੀ ਬਹੁਤ ਚੰਗੀ ਆ ਸਨਕਪੁਣਾ ਵੀ ਬਹੁਤ ਆ ਤੁਸੀਂ ਦੇਖ ਸਕਦੇ ਹੋ ਬਾਡੀ ਵੰਤਰ ਦੀ ਬਹੁਤ ਚੰਗੀ ਆ ਬਾਰੀ ਬਹੁਤ ਆ ਗਈ ਸਿੰਘਾਂ ਦੀ ਕੁਆਲਿਟੀ ਤੁਸੀਂ ਇਹਦੀ ਦੇਖ ਸਕਦੇ ਹੋ ਸਿੰਘਾਂ ਦੀ ਕੁਆਲਿਟੀ ਬਹੁਤ ਵਧੀਆ ਆ ਗਈ ਕੁੰਡੇ ਸਿੰਘ ਆ ਜਮਾ ਫੇਸ ਦੀ ਕੁਆਲਿਟੀ ਬਹੁਤ ਵਧੀਆ ਤੇ ਬਾਕੀ ਤੁਸੀਂ ਇਹਦੀ ਖੜਨੀ ਖੁੜਨੀ ਦੇਖ ਸਕਦੇ ਹੋ ਬਹੁਤ ਵਧੀਆ ਆ ਗਈ ਬਹੁਤ ਸੋਹਣਾ ਸਟ੍ਰਕਚਰ ਹੈ ਦਾ ਤੇ ਮਦਰੀ ਗੋਡੀ ਦੇ ਵਿੱਚ ਆ ਬਾਕੀ ਜੋ ਆੜਰਾ ਉਹ ਬਹੁਤ ਚੰਗਾ ਨੇ ਤਿਆਰ ਕਰ ਲਿਆ ਤੇ ਬਾਕੀ ਮੈਂ ਇਹਦਾ ਵੀ ਅਜੇ 2-4 ਦਿਨ ਕੱਢ ਵੀ ਸਕਦੀ ਆ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਤੇ ਥਣ ਥਣ ਬਹੁਤ ਚੰਗੇ ਆ ਮੋਟੇ ਤੇ ਵਿੱਥੀ ਦੇ ਉੱਤੇ ਥਾਣਾਂਗੇ ਤੇ ਬਹੁਤ ਵਧੀਆ ਦੁੱਧ ਵਾਲੇ ਥਾਣਾਂਗੇ ਤੇ ਬਾਕੀ ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਚੜਾਈ ਬਹੁਤ ਹੈਗੀ ਹਾਥੀ ਦੀ ਚੜਾਈ ਹੁੰਦੀ ਹੈ ਜਿਵੇਂ ਇਸ ਤਰ੍ਹਾਂ ਚੜਾਈ ਹੈਗੀ ਆਮ ਮੱਝਾਂ ਨਾਲੋਂ ਬਹੁਤ ਜ਼ਿਆਦਾ ਚੌੜੀ ਹੈਗੀ ਤੇ ਪੂਸ ਜ਼ਰੂਰ ਥੋੜੀ ਜੀ ਵੱਧ ਚਿੱਟੀ ਹੈਗੀ ਜਿਵੇਂ ਆਪਾਂ ਗ੍ਰੇਡੇਡ ਜਿ keh ਸਕਦੇ ਆ ਚਾਹੇ ਗ੍ਰੇਡੇਡ ਮੰਨ ਲਿਓ ਚਾਹੇ ਮੋਹਰਾ ਮੰਨ ਲਿਓ ਤੇ ਦੁੱਧ ਨੂੰ ਚੰਗੀਆਂ ਹੁੰਦੀਆਂ ਆ ਇਹ ਜਿਵੇਂ ਕਿ ਮੇਲਿਆਂ ਦੇ ਵਿੱਚ ਵੀ ਆਪਾਂ ਆਮੀ ਦੇਨੇ ਆ ਗ੍ਰੇਡਡ ਮੱਝਾਂ ਬਹੁਤ ਵਧੀਆ ਦੁੱਧ ਕੱਢਦੀਆਂ ਗਈਆਂ ਤੇ ਤੁਸੀਂ ਆਪ ਦੀ ਸਮਝ ਨਾਲ ਬਾਕੀ ਖਰੀਦਣੀ ਆਗੀ ਤੇ ਬਾਕੀ ਥਾਂ ਤੁਸੀਂ ਪਿੱਛੋਂ ਵੀ ਦੇਖ ਸਕਦੇ ਬਹੁਤ ਵਧੀਆ ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾਵਾਂਗੇ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਵਾਂਗੇ ਜਿਹਨੂੰ ਵੀ ਪਸੰਦ ਆਉਂਦੀ ਹੈ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਇੱਥੇ ਆ ਕੇ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ ਝੋਟੀ ਚੰਗੀ ਹੈ ਕਮੀ ਕੋਈ ਨਹੀਂ ਦੀ ਦੀ ਝੋਟੀ ਦੇ ਵਿੱਚ ਸਨੱਖੀ ਹੈ ਬੁਰੀ ਦੁੱਧ ਵਾਲੀ ਹੈਗੀ ਤੇ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਖਰੀਦਣੀ ਆ ਬਾਕੀ ਤਾਂ ਉਹ ਬਰੀਕ ਚਮੜੀ ਦੇ ਵਿੱਚ ਆ ਤੇ ਦੁੱਧ ਵਾਲਾ ਨਿਸ਼ਾਨਾ ਇਹ ਸਾਰੇ ਨਹੀਂ ਬੁਰਿਆਂ ਕਰਦੀ ਆ ਤੁਸੀਂ ਦੇਖ ਸਕਦੇ ਹੋ ਜਮਾਂ ਬਰੀਕ ਹੈਗੀ ਤੇ ਬਾਕੀ ਹੱਡਾਂ ਪੈਰਾਂ ਦੀ ਬਹੁਤ ਨਰੋਈ ਹੈਗੀ ਦੇਖ ਸਕਦੇ ਤੁਸੀਂ ਮજબૂત ਹੱਡਾਂ ਪੈਰਾਂ ਦੀ ਹੈਗੀ ਤੇ ਬਾਕੀ ਇੱਕ ਗੱਲ ਤੁਸੀਂ ਹੋਰ ਨੋਟ ਕਰੀ ਹੋਣੀ ਆ ਵੀ ਜਿਵੇਂ ਅਸੀਂ ਉਪਰੇ ਆਗੇ ਇਹਨੂੰ ਕੋਈ ਉਪਰੇ ਦਾ ਇਹਨੂੰ ਕੋਈ ਚੱਕਰ ਨਹੀਂ ਹੈਗਾਗਾ ਡਰਦ ਹੀ ਨਹੀਂ ਹੈਗੀ ਤੇ ਇੱਥੋਂ ਪਤਾ ਲੱਗਦਾ ਵੀ ਠੰਡੀ ਸੀਲ ਹੀ ਹੈਗੀ ਤੇ ਬਾਕੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਵੀ ਹੁੰਦੀ ਹੈ ਇਹ ਜਦੋਂ ਪਸ਼ੂ ਨਾ ਡਰੇ ਇਹ ਵੀ ਇੱਕ ਨਿਸ਼ਾਨੀ ਆਪਾਂ ਕਹਿ ਸਕਦੇ ਆਂਗੇ ਬਾਕੀ ਅੱਡ-ਵੱਡ ਸਮਝ ਹੁੰਦੀ ਹਰ ਇੱਕ ਦੀ ਤੇ ਆਪਾਂ ਇਸ ਚੀਜ਼ ਨੂੰ ਵੀ ਗਣਦੇ ਆਂ ਵੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਇਹ ਹੁੰਦੀ ਹੈਗੀ ਤੇ ਚਮੜੀ ਚੁੰਮੜੀ ਬਾਰੀਕ ਆ ਤੁਸੀਂ ਦੇਖ ਸਕਦੇ ਹੋ ਬਾਡੀ ਵੰਤਰ ਦੀ ਬਹੁਤ ਚੰਗੀ ਆ ਗਈ ਤੇ ਬਾਕੀ ਤੁਹਾਨੂੰ ਆਪਾਂ ਤੋੜ ਕੇ ਦਿਖਾਉਣੇ ਆ ਤੇ ਬਾਈ ਨਾਲ ਸਾਰੀ ਗੱਲਬਾਤ ਕਰਾਉਣੇ ਆ ਤੇ ਡਿਟੇਲ ਲੈ ਕੇ ਦਿੰਨੇ ਆਗੇ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਦੋਸਤੋ ਜਗਾਲੀ ਵੀ ਕਰੀ ਜਾਂਦੀ ਹੈ ਇਹ ਇਹ ਮਤਲਬ ਕਿ ਸਾਰੀਆਂ ਨਿਸ਼ਾਨੀਆਂ ਹੀ ਤੁਹਾਨੂੰ ਵੀਡੀਓ ਦੇ ਵਿੱਚ ਦਿਸਦਾ ਹੀ ਹੋਣਾਗਾ ਠੰਡੀ ਸੀਲ ਹੋਣ ਦੀਆਂ ਤੇ ਬਾਕੀ ਖਾਣ ਪੀਣ ਦੀ ਵੀ ਖੁੱਲੀ ਆ ਇਹ ਬਾਈ ਨਾਲ ਗੱਲਬਾਤ ਹੋਈ ਸੀ ਜਦੋਂ ਪਹਿਲਾਂ ਆਏ ਸੀਗੇ ਤੇ ਵੀ ਖਾਣ ਪੀਣ ਦੀ ਪੂਰੀ ਖੁੱਲੀ ਆ ਜੇ ਖਾਊ ਪੀਊਗੀ ਤਾਂ ਹੀ ਇਹ ਦੁੱਧ ਦੇਊਗੀ ਤੇ ਮਤਲਬ ਕਿ ਸਾਰੇ ਪੱਖਾਂ ਤੋਂ ਪੂਰੀ ਚੰਗੀ ਹੈਗੀ ਕੋਈ ਕਮੀ ਨਹੀਂ ਹੈਗੀ ਕਿ ਬਾਕੀ ਤੁਸੀਂ ਆ ਵੀ ਤਸੱਲੀ ਕਰਕੇ ਖਰੀਦਣੀ ਹੈਗੀ ਤੇ ਆਜੋ ਆਪਾਂ ਥੋੜਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ساری ਗੱਲਬਾਤ ਕਰਾਉਣੀ ਹੈ ਤੇ ਉਸ ਤੋਂ ਬਾਅਦ ਆਪਾਂ ਤੋਰ ਕੇ ਦਿਖਾਉਣੀ ਹੈ ਹਾਂਜੀ ਬਾਈ ਜੀ ਸਤਿ ਸ੍ਰੀ ਅਕਾਲ ਜੀ ਬਾਈ ਸਤਿ ਸ੍ਰੀ ਅਕਾਲ ਤੇ ਸਭ ਤੋਂ ਪਹਿਲਾਂ ਬਾਈ ਆਪਣਾ ਨਾਂ ਦੱਸ ਦਿਓ ਜੋਰਾ ਸਿੰਘ ਜੀ ਮੇਰਾ ਨਾਂ ਠੀਕ ਹੈ ਆਪਣਾ ਐਡਰੈਸ ਪੂਰਾ ਜੀ ਵਸਤਾਂ ਮੈਂ ਪਹਿਲਾਂ ਦੱਸਦਾ ਆਪਣਾ ਪਿੰਡ ਆਨਪੁਰਾ ਜ਼ਿਲ੍ਹਾ ਬਠਿੰਡਾ ਤਹਿਸੀਲ ਫੂਲ ਤਹਿਸੀਲ ਫੂਲ ਠੀਕ ਹੈ ਜੀ ਤੇ ਭਾਈ ਜਿਹੜੀ ਆਪਾਂ ਇਹ ਮੱਝ ਵੇਚਣ ਲੱਗੇ ਆ ਆਪਣੇ ਘਰ ਦੀ ਹੈਗੀ ਹਾਂਜੀ ਆਪਣੇ ਘਰ ਦੀ ਹੈ ਮੱਝ ਠੀਕ ਆ ਯਾਨੀ ਕਿ ਆਪਣੇ ਘਰ ਦੀ ਉਹ ਕੋਈ ਵਪਾਰ ਦਾ ਕੋਈ ਕੰਮ ਨਹੀਂ ਜਿਵੇਂ ਆਮ ਵਪਾਰ ਦਾ ਗੋਦਾਵਣ ਘੇਲੂਗਾ ਮਾਫਾ ਠੀਕ ਆ ਤੇ ਆਮ ਹੀ ਦੋਸਤੋ ਜਿਵੇਂ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ ਇਦਾਂ ਹੀ ਪਸ਼ੂ ਰੱਖੇ ਹੋਏ ਹੈਗੇ ਵਪਾਰ ਦਾ ਕੋਈ ਕੰਮ ਨਹੀਂ ਹੈਗਾ ਜਿਵੇਂ ਤੁਸੀਂ ਇੱਧਰ ਦੇਖ ਸਕਦੇ ਹੋ ਦੋ ਤਿੰਨ ਕਿ ਪਸ਼ੂ ਹੀ ਹੈਗੇ ਤੇ ਘਰ ਦੀ ਲੋੜ ਵਾਸਤੇ ਰੱਖੇ ਹੋਏ ਹੈਗੇ ਤੇ ਇਹਨਾਂ ਦੇ ਵਿੱਚੋਂ ਇਹ ਝੋਟੀ ਇੱਕ ਬਕਾਊ ਕਰੀ ਹੈਗੀ ਤੇ ਭਾਈ ਇਹਨੇ ਸੂਆ ਕਿਹੜਾ ਸੁਣਾਗਾ ਇਹ ਦੂਜੇ ਸੂਏ ਸੁਣਾ ਭਾਈ ਇਹਨੇ ਇਸ ਵਾਰ ਦੂਜਾ ਸੂ ਠੀਕ ਹੈ ਤੇ ਪਹਿਲਾਂ ਵਾਲੇ ਸੂਏ ਫਿਰ ਦੁੱਧ ਕਿੰਨਾ ਦਿੰਦਾ ਇਹਨੇ ਇਹਨੇ ਵਿੱਚ 14 ਤੋਂ 15 ਲੀਟਰ ਦਿੰਦਾ ਪਹਿਲੇ ਸੂਏ 14 ਤੋਂ 15 ਆਪਾਂ ਜਾਨੀ ਪਹਿਲੇ ਸੂਏ ਚ ਚੋਇਆ ਹੈ ਇਹਦਾ ਚੋਇਆ ਹਾਂਜੀ ਠੀਕ ਹੈ ਤੇ ਇਸ ਵਾਰ ਕਿੰਨੀ ਉਮੀਦ ਹੈਗੀ ਅਈ ਤਾਂ ਜੀ 16 17 16 17 ਲੀਟਰ ਤੇ 18 ਤੱਕ ਵੀ ਹੋਈ ਹੈ 18 ਤੱਕ ਵੀ ਜਾ ਸਕਦੀ ਹੈ ਹਨਾ ਜਦੋਂ ਪਹਿਲੇ ਸੂਏ ਚੰਗਾ ਦੁੱਧ ਕੱਢਿਆ ਹੈ ਹਨਾ ਹਾਂਜੀ ਠੀਕ ਹੈ ਤੇ ਤੇ ਭਾਈ ਜਿਹੜਾ ਇਹਦੇ ਟੀਕਾ ਲੱਗਿਆ ਵਾ ਉਹਦਾ ਕੋਈ ਹੈ ਪਤਾ ਵੀ ਕਿਹੜਾ ਲੱਗਿਆ ਵਾ ਟੀਕਾ ਜੀ ਟੀਕਾ ਵਧੀਆ ਲੱਗਿਆ ਵਾ ਵਧੀਆ ਭਰਾ ਜੀ ਗਾਦੇ ਠੀਕ ਠੀਕਾ ਰਿੰ ਸਾਂਭਿਆ ਗਿਆ ਅਛਾ ਵੀ ਜਾਨੀ ਲੱਗਿਆ ਵਾ ਚੰਗਾ ਹੀ ਆ ਟੀਕਾ ਵਧੀਆ ਭਰਾ ਵੀ ਜਾਨੀ ਕਿ ਉਹ ਸਟਰਾ ਨਹੀਂ ਆਪਾਂ ਸਾਂਭਿਆ ਧਿਆਨ ਚ ਨਹੀਂ ਹੈਗਾ ਹਣਾ ਠੀਕ ਹੈ ਤੇ ਉਹ ਭਾਈ ਜਿਵੇਂ ਆਪਾਂ ਚੋਈਏ ਇਹ ਪਹਿਲਾਂ ਸੁਏ ਜਿਵੇਂ ਸਹੀ ਰਹੀ ਠੰਡੀ ਸੀ ਰਹੀ ਹੈ ਬਹੁਤ ਵਧੀਆ ਜੀ ਠੀਕ ਹੈ ਵਧੀਆ ਰਹੀ ਜੀ ਬਹੁਤ ਵਧੀਆ ਤੋਂ ਆ ਜੇ ਆਏ ਨੀ ਪਾਸੇ ਗੀੜਾ ਦੇ ਜੋਗੀ ਕੋਈ ਆਈ ਜਾਵੇ ਨੰਗੀ ਜਾਵੇ ਠੀਕ ਹੈ ਵੀ ਉਹਨੂੰ ਕੋਈ ਚੱਕਰ ਨਹੀਂ ਹਣਾ ਸਹੀ ਗੱਲਾਂ ਹੁਣ ਇਹਨੂੰ ਕੋਈ ਚੱਕਰ ਨਹੀਂ ਹੈਣਾ ਜਮੇ ਨਹੀਂ ਡਰਦੀ ਮੌਜ ਨਾ ਖੜੀ ਇਹਨੂੰ ਕੋਈ ਫਰਕ ਨਹੀਂ ਪੈਂਦਾ ਹਨਾ ਜਗਾਲੀ ਗਰੀ ਜਾਂਦੀ ਹੈ ਬਾਕੀ ਇੱਥੋਂ ਹੀ ਪਤਾ ਲੱਗ ਜਾਂਦਾ ਵੀ ਠੰਡੀ ਸੀਲ ਹੈਗੀ ਹੈਨਾ ਤੇ ਬਾਕੀ ਉ ਸਾਫ ਸੁਥਰੀ ਆ ਹਾਂਜੀ ਉਹ ਚਾਰ ਦਿਨਾਂ ਨੁਕਸਨੀ ਦੇ ਵਿੱਚ ਕੋਈ ਠੀਕ ਆ ਕੋਈ ਲਾ ਸਕਦਾ ਬੰਦਾ ਠੀਕ ਆ ਵੀ ਬੰਦਾ ਚੋ ਕੇ ਵੀ ਲਿਆ ਸਕਦਾ ਵੀ ਆਪਣੀ ਗਾਰੰਟੀ ਹੈ ਫੁੱਲ ਹਨਾ ਠੀਕ ਆ ਤੇ ਬਾਕੀ ਬਈ ਖਾਣ ਪੀਣ ਨੂੰ ਕਿਵੇਂ ਆ ਖਾਣ ਪੀਣ ਨੂੰ ਬਈ ਨੂੰ ਕੁਛ ਪਾ ਦੇ ਕੋਈ ਮਰਜੀ ਕੋਈ ਵੀ ਕੁਛ ਵੀ ਖਾਣ ਪੀਣ ਦੀ ਹਾਲ ਖੁੱਲੀ ਹੈ ਹਾਂ ਠੀਕ ਆ ਖੁੱਲਾ ਖਾਂਦੀ ਪੀਂਦੀ ਆ ਠੀਕ ਆ ਵੀ ਕੋਈ ਇਹਨੂੰ ਉਹ ਨਹੀਂ ਹੈਗਾ ਹਨਾ ਠੀਕ ਆ ਉਹ ਸਹੀ ਗੱਲ ਆ ਜੇ ਖਾਂਦੀ ਪੀਂਦੀ ਆ ਤਾਂ ਹੀ ਤਾਂ ਐਡੀ ਇਹ ਹੋਊਗੀ ਜੀ ਹਾਂ ਜੇ ਖਾਊਗਾ ਜੇ ਫੇਰ ਇਹਨੇ ਦੁੱਧ ਦੇਣਾ ਹਨਾ ਤੇ ਬਾਡੀ ਬੰਦਰ ਵੀ ਫੇਰ ਹੀ ਇੰਨੀ ਬਣੀ ਆ ਹਨਾ ਤੇ ਜੇ ਖਾਊ ਪੀਂਣਾ ਪਸ਼ੂ ਫੇਰ ਕਿੱਥੋਂ ਦੁੱਧ ਦੇਊਗਾ ਤੇ ਕਿੱਥੋਂ ਇੰਨਾ ਚੰਗਾ ਬਣੂਗਾ ਹਨਾ ਠੀਕ ਆ ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਿਆ ਜੀ ਮੁੱਲ ਆਪਾਂ ਕੋਈ ਫੋਨ ਤੇ ਦੱਸ ਲਿਆ ਮੁੱਲ ਫੋਨ ਤੇ ਕਰ ਲਾਂਗੇ ਠੀਕ ਆ ਵੀ ਜਿਹਨੂੰ ਮਤਲਬ ਪਸੰਦ ਆਉਂਦੀ ਆ ਹਨਾ ਵੀ ਉਹ ਕੰਟੈਕਟ ਕਰ ਲੇ ਤੇ ਵੀ ਤੁਸੀਂ ਫੋਨ ਤੇ ਦੱਸ ਦੋਗੇ ਠੀਕ ਹੈ ਜੀ ਤੇ ਇਹਨੂੰ ਖੋਲ ਦਿਓ ਤੇ ਢੇੜਾ ਦਬਾ ਦਿਓ ਲੋ ਵੀ ਦੋਸਤੋ ਡਿਟੇਲ ਤਕਰੀਬਨ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਹੁਣ ਆਪਾਂ ਢੇੜਾ ਦਬਾਉਣੇ ਆ ਤੁਸੀਂ ਤੁਰਦੀ ਤੋਂ ਜਜਮੈਂਟ ਕਰ ਲਿਓ ਸੇਸ ਕੁਆਲਿਟੀ ਤੁਸੀਂ ਦੁਬਾਰੇ ਦੇਖ ਸਕਦੇ ਹੋ ਜੀ ਸਿੰਘਾਂ ਦੀ ਕੁਆਲਿਟੀ ਬਾਕੀ ਜਿਹੜਾ ਮੂਹ ਲੱਤਾਂ 'ਚ ਬਾਹੂ ਜਿਆ ਹੁੰਦਾ ਹੋਗਾ ਉਹ ਵੀ ਬਰੀਡ ਦੀ ਨਿਸ਼ਾਨੀ ਹੈਗੀ ਬਹੁਤ ਥੋੜਾ ਹਗਾ ਬਾਕੀ ਤੁਸੀਂ ਥਣ ਥਣ ਦੇਖ ਸਕਦੇ ਹੋ ਬਹੁਤ ਚੰਗੇ ਆ ਪਿੱਠ ਦੀ ਕੁਆਲਿਟੀ ਐ ਪਈ ਆ ਬਹੁਤ ਜਿਆਦਾ ਚੌੜੀ ਪਈ ਆ ਅੜ ਰੋਡਰ ਵੀ ਬਹੁਤ ਚੰਗਾ ਚੌੜੀ ਬਹੁਤ ਆ ਤੁਸੀਂ ਦੇਖੋ ਤੇ ਥਣਲੇ ਵੀ ਪੂਰੀ ਸਾਫ ਆ ਗਈ ਦੇਖੋ ਤੁਸੀਂ ਸਾਂਹੀ ਵੀ ਬਹੁਤ ਚੰਗੀ ਆ ਗਈ ਬਹੁਤ ਜ਼ਿਆਦਾ ਸੋਹਣੀ ਝੋਟੀ ਆ ਗਈ ਤੇ ਦੁੱਧ ਵਾਲਾ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਆ ਆਰਡਰ ਬਹੁਤ ਵਧੀਆਗਾ ਤੇ ਥਣਾ ਦਾ ਸਾਈਜ਼ ਆ ਜਿਹੜਾ ਉਹ ਵੀ ਬਹੁਤ ਜ਼ਿਆਦਾ ਚੰਗਾਗਾ ਆਰਡਰ ਚੌੜਾ ਦੇਖੋ ਕਿੰਨਾਗਾ ਤੇ ਬਾਕੀ ਥਣਾ ਚ ਵਿੱਥੀ ਬਹੁਤ ਆ ਤੇ ਮੁਠੀ ਦੀ ਜਵਾਈ ਵਾਲੇ ਥਣਾ ਦੇਖੋ ਨਾ ਹੀ ਜ਼ਿਆਦਾ ਛੋਟੇ ਆ ਤੇ ਨਾ ਹੀ ਜ਼ਿਆਦਾ ਵੱਡੇ ਆਗੇ ਇਧਰੋਂ ਥੋੜਾ ਜਿਹਾ ਸੂਰਜ ਪੈਂਦਾ ਆਪਾਂ ਤੁਹਾਨੂੰ ਦੂਜੇ ਪਾਸੇ ਦਿਖਾ ਦਿੰਨੇ ਆ ਬਾਕੀ ਉੱਤੋਂ ਤੁਸੀਂ ਦੁਆਰੇ ਦੇਖ ਸਕਦੇ ਹੋ ਤੇ ਬਾਰ-ਬਾਰ ਤੁਹਾਨੂੰ ਪਤਾ ਆਈ ਦਿਖਾ ਰਹੇ ਹਾਂਗੇ ਕਿਉਂਕਿ ਤੁਹਾਨੂੰ ਤਸੱਲੀ ਹੋ ਜੇ ਪੂਰੀ। ਜਿੱਥੇ ਦੇਖੋ ਥਣਾ ਦੇ ਵਿੱਚ ਕਿੰਨੀ ਹੈਗੀ ਤੇ ਥਣਾ ਦਾ ਸੈਜ ਦੇਖੋ ਕਿੰਨਾ ਵਧੀਆ ਹੈਗਾ। ਤੇ ਬਾਕੀ ਬੰਦਲੇਵੇ ਦੇ ਵਿੱਚ ਰਹੂਗੀ। ਲੇਵਾ ਮੂਰ ਨੂੰ ਵੀ ਕੱਢੂ ਤੇ ਬੈਕ ਸਾਈਡ ਨੂੰ ਵੀ ਤੇ ਬਾਕੀ ਬੈਕ ਸਾਈਡ ਤੋਂ ਦੇਖੋ ਤੁਸੀਂ ਲੇਵਾ ਤਾਂ ਉਤੋਂ ਸ਼ੁਰੂ ਹੁੰਦਾ ਹੈ ਇਹਦਾ। ਤੇ ਬਾਕੀ ਹਜੇ ਪਏ ਆ ਮੇਰੇ ਖਿਆਲ ਨਾਲ 2-3 ਦਿਨ ਲਜਾ ਵੀ ਸਕਦੀ ਹੈ ਵੱਧ ਵੀ ਲਿਆ ਸਕਦੀ ਹੈ ਕਈ ਵਾਰੀ ਪਹਿਲਾਂ ਵੀ ਸੂ ਸਕਦਾ ਹੁੰਦਾ ਪਰ ਸੂ ਦਾ ਪਤਾ ਨਹੀਂਗਾ ਬਾਕੀ 2 ਦਿਨ ਪਏ ਆ ਬਾਈ ਦਾ ਦੱਸਣ ਮੁਤਾਬਕ ਤੇ ਬਾਕੀ ਤਾਂ ਤੋਂ ਸਟਾਰਟ ਹੁੰਦਾ ਲੈਵਾ ਦੇਖੋ ਤੇ ਤਾਂਹਾਂ ਤਾਂ ਹੀ ਕੱਢੂਗੀ ਇਹ ਬਾਕੀ ਹਜੇ ਹੋਰ ਬਣਨਾ ਹੈ ਲੈਵਾ ਤੇ ਬਾਕੀ ਜਿਹਨੂੰ ਪਸੰਦ ਆਉਂਦੀ ਹੈ ਡਿਟੇਲਸ ਤੁਹਾਨੂੰ ਆਪ ਸਾਰੀ ਲੈਤੀ ਹੈਗੀ ਤੇ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਵੀਡੀਓ ਦੇ ਐਂਡ ਤੱਕ ਜਰਨਲਿਸ ਆਰੇ ਭਰਾਵਾਂ ਦਾ ਧੰਨਵਾਦ ਆ ਜਿਹੜੇ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਘੰਟੀ ਨੂੰ ਆਲ ਤੇ ਸੈੱਟ ਕਰ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਬਾਕੀ ਦੋਸਤੋ ਆਸੇ ਪਾਸੇ ਦੇ ਪਿੰਡਾਂ ਦੀ ਆਪਾਂ ਗੱਲ ਕਰ ਗਏ ਤੇ ਜ਼ਿਲ੍ਹਾ ਦਾ ਬਠਿੰਡਾ ਹੀ ਪੈ ਜਾਂਦਾਗਾ ਜਿਵੇਂ ਦੀਨਾ ਕਾਂਗੜ ਜਫਰਨਾਵਾ ਸਾਹਿਬ ਮਸ਼ਹੂਰ ਆ ਤੇ ਕਾਂਗੜ ਪੈ ਜਾਂਦਾ ਸਲਾਬਤਪੁਰਾ ਤੇ ਇਧਰ ਭਦਾਉੜ ਏਰੀਆ ਪੈ ਜਾਂਦਾ ਨੇੜੇ ਤੇ ਸੈਦੋਕੇ ਜੰਗੀਆਂ ਆ ਇਹ ਆਸੇ ਪਾਸੇ ਦੇ ਪਿੰਡ ਬੈ ਜਾਂਦੇ ਆਗੇ ਤੇ ਬਾਕੀ ਤੁਸੀਂ ਗੱਲਬਾਤ ਕਰ ਸਕਦੇ ਹੋ ਨੰਬਰ ਚੱਲੀ ਜਾਂਦਾ ਕੋਈ ਵੀ ਡਿਟੇਲ ਲੈਣੀ ਆ ਵੈਸੇ ਤੁਹਾਨੂੰ ਆਪਾਂ ਸਾਰੀ ਡਿਟੇਲ ਲੈਤੀ ਆ ਕਈ ਵਾਰੀ ਇਦਾਂ ਹੁੰਦਾ ਵੀ ਕੋਈ ਡਿਟੇਲ ਰਹਿ ਜਾਂਦੀ ਆ ਕੋਈ ਗੱਲਬਾਤ ਪੁੱਛਣ ਵਾਲੀ ਰਹਿ ਜਾਂਦੀ ਆ ਤਾਂ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ ਤੇ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਧੰਨਵਾਦ